Sunam Alert ਤੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਸੁਨਾਮ ਦੇ ਅਗਰਸੈਨ ਚੌਕ, ਜਿੱਥੇ ਕਿ ਨਵੇਂ ਬਣੇ ਪ੍ਰਧਾਨ ਵਿਕਰਮ ਗਰਗ ਵਿੱਕੀ ਜੀ ਜਿਹੜੇ ਨੇ ਉਰੇ ਮਹਾਰਾਜਾ ਅਗਰਸੈਨ ਜੀ ਦਾ ਜਿਹੜਾ ਆਸ਼ੀਰਵਾਦ ਲੈਣ ਆਏ ਨੇ, ਆਸ਼ੀਰਵਾਦ ਲੈਣ ਆਏ ਨੇ। ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਮਹਾਰਾਜਾ ਅਗਰਸੈਨ ਜੀ ਦਾ ਆਸ਼ੀਰਵਾਦ ਲੈਣ ਚੌਂਕ ਦੇ ਵਿੱਚ ਪਹੁੰਚੇ ਨੇ।
ਮਹਾਰਾਜਾ ਅਗਰਸੈਨ ਕੀ ਜੈ! ਮਹਾਰਾਜਾ ਅਗਰਸੈਨ ਕੀ ਜੈ ਹੋ! ਸਾਰੇ ਬੰਦੇ ਆ ਜਾਣਗੇ, ਸਾਰਿਆਂ ਨੂੰ ਆ ਜਾਣਗੇ। ਆ ਜਾਓ ਵੀ, ਆ ਜਾਓ, ਆ ਜਾਓ। ਮਹਾਰਾਜਾ ਅਗਰਸੈਨ ਕੀ ਜੈ! ਦੇਵੀ ਮਹਾਲਕਸ਼ਮੀ ਕੀ।
ਲਾਈਵ ਤਸਵੀਰਾਂ Sunam Alert ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਮਹਾਰਾਜਾ ਅਗਰਸੈਨ ਦਾ ਆਸ਼ੀਰਵਾਦ ਲੈਣ ਪ੍ਰਧਾਨ ਬਣਨ ਤੋਂ ਬਾਅਦ ਉਰੇ ਪਹੁੰਚੇ ਨੇ। ਲਾਈਵ ਤਸਵੀਰਾਂ ਤੇ ਪ੍ਰਧਾਨ ਜੀ ਨੂੰ ਪੁੱਛਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ।
ਮਹਾਰਾਜਾ ਅਗਰਸੈਨ ਕੀ
ਨਹੀਂ ਹੋਇਆ ਹਲੇ।
ਕੋਟਲਾ ਜੀ ਤੇ ਉਹ ਆ ਰਹੇ ਨੇ ਪ੍ਰਧਾਨ ਜੀ, ਇਕੱਠੇ ਆ ਰਹੇ ਨੇ ਜੀ।
ਰਾਮ ਰਾਮ, क्या नीचे उतारो नीचे ਹੋਰ ਵੈਸੇ।
ਆ ਜਾਓ ਜੀ।
ਆ ਜਾਓ ਹੁਣ।
ਦੋਨੋਂ ਪ੍ਰਧਾਨਾਂ ਨੂੰ ਚੜਾ ਦਿਓ ਨਾ ਜੀ, ਨਵੇਂ ਦੇ ਪ੍ਰਧਾਨਾਂ ਨੂੰ, ਪੁਰਾਣੇ ਨੂੰ।
ਉਹ ਥੱਲੇ ਉਤਰ ਗਏ।
ਮਾਸਟਰ ਆਓ, ਉਰੇ ਆਓ, ਉਰੇ ਖੜੋ ਮਾਸਟਰ। ਮਾਸਟਰ, ਕੀ ਕਹਿਣਾ ਚਾਹੋਗੇ? ਅੱਜ ਵਿੱਕੀ ਨੂੰ ਪ੍ਰਧਾਨ ਬਣਾਇਆ, ਕੀ ਕਹਿਣਾ ਚਾਹੋਗੇ?
ਅੱਜ ਇੱਥੇ ਸ਼ਹੀਦਾਂ ਪੀਰਾਂ ਫਕੀਰਾਂ ਦੀ ਧਰਤੀ ਸੁਨਾਮ ਦੇ ਵਿੱਚ ਸ਼੍ਰੀ ਵਿਕਰਮ ਗਰਗ ਵਿੱਕੀ ਜੀ ਨੂੰ ਅਗਰਵਾਲ ਸਭਾ ਸੁਨਾਮ ਦਾ ਜਿਹੜਾ ਹੈਗਾ ਸਰਬਸੰਮਤੀ ਦੇ ਨਾਲ ਸਾਰੇ ਸ਼ਹਿਰ ਨੇ ਬਹੁਤ ਪ੍ਰਧਾਨ ਬਣਾਇਆ ਹੈ। ਔਰ ਵਿਕਰਮ ਗਰਗ ਵਿੱਕੀ ਦੀਆਂ ਅਗਰਵਾਲ ਸਮਾਜ ਦੇ ਪ੍ਰਤੀ ਬਹੁਤ ਵੱਡੀਆਂ ਜਿਹੜੀਆਂ ਹੈਗੀਆਂ ਪ੍ਰਾਪਤੀਆਂ ਨੇ, ਚਾਹੇ ਸਾਡਾ ਏਕਮ ਦਾ ਤਿਉਹਾਰ ਮਨਾਇਆ ਜਾਂਦਾ ਹੋਵੇ, ਚਾਹੇ ਸਾਡੀ ਜਯੰਤੀ ਮਨਾਈ ਜਾਂਦੀ ਹੋਵੇ, ਚਾਹੇ ਸਾਡੀ ਡਿਕਸ਼ਨਰੀ ਦਾ ਕੰਮ ਹੋਵੇ ਔਰ ਚਾਹੇ ਸਾਡੇ ਜ਼ਿਲ੍ਹੇ ਦੇ ਵਿੱਚ ਜਨ ਜਾਗਰਣ ਮਾਰਚ ਦਾ ਕੰਮ ਹੋਵੇ ਔਰ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਾ ਕੇ ਇਹਨਾਂ ਨੇ ਮੇਰਾ ਬਹੁਤ ਵੱਡਾ ਸਹਿਯੋਗ ਦਿੱਤਾ ਹੈ ਔਰ ਜ਼ਿਲ੍ਹੇ ਦਾ ਇਹ ਸੀਨੀਅਰ ਵਾਈਸ ਪ੍ਰਧਾਨ ਹੈ। ਔਰ ਵਿੱਕੀ ਦਾ ਕੰਮ ਜੇ ਐਜ ਐਮਸੀ ਵੀ ਨੇ ਬਹੁਤ ਕੰਮ ਕੀਤੇ ਨੇ ਔਰ ਉਸ ਤੋਂ ਬਿਨਾਂ ਸਮਾਜ ਦੇ ਹਰੇਕ ਖੇਤਰ ਦੇ ਵਿੱਚ ਸਾਡੇ ਉਹ ਬੱਚੇ, ਉਹ ਪਰਿਵਾਰ ਜਿਹੜੇ ਲੋੜਵੰਦ ਪਰਿਵਾਰ ਸੀਗੇ, ਉਹਨਾਂ ਨੂੰ ਵਿੱਕੀ ਨੇ ਮਤਲਬ ਰਾਸ਼ਨ ਦੇਣ ਦਾ ਵੀ ਕੰਮ ਕੀਤਾ ਹੈ। ਔਰ ਕੋਈ ਫੈਸਲਾ ਹੋਇਆ ਕਿਸੇ ਕਿਸਮ ਦਾ ਵੀ ਤਾਂ ਵਿੱਕੀ ਦਾ ਉਹਦੇ ਵਿੱਚ ਮੋਹਰੀ ਰੋਲ ਰਿਹਾ ਹੈ। ਔਰ ਮੈਂ ਆਪਣੇ ਵੱਲੋਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਔਰ ਸਾਰੇ ਸਮਾਜ ਵੱਲੋਂ ਵਿਕਰਮ ਗਰਗ ਵਿੱਕੀ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਔਰ ਉਹਨਾਂ ਦੇ ਉਜਵਲ ਭਵਿੱਖ ਦੀ ਕਾਮਨਾ ਕਰਦਾ ਹਾਂ ਔਰ ਬੇਨਤੀ ਕਰਦਾ ਹਾਂ ਵੀ ਉਹ ਸਾਡੇ ਸਮਾਜ ਦੀ ਸੇਵਾ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨਗੇ ਔਰ ਸਾਡੇ ਸਮਾਜ ਦੀ ਸੇਵਾ ਕਰਨਗੇ। ਮੈਂ ਸਾਰੇ ਸਮਾਜ ਵੱਲੋਂ ਉਹਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਮਹਾਰਾਜਾ ਅਗਰਸੈਨ ਕੀ ਜੈ! ਮਹਾਰਾਜਾ ਅਗਰਸੈਨ ਕੀ ਜੈ! ਮਹਾਰਾਜਾ ਅਗਰਸੈਨ ਕੀ ਜੈ!
ਲਓ ਜੀ, ਬਹੁਤ ਬਹੁਤ ਵਧਾਈਆਂ ਜੀ।
ਵਿੱਕੀ ਜੀ, ਅੱਜ ਪ੍ਰਧਾਨ ਬਣੇ ਹੋ, ਕੀ ਕਹਿਣਾ ਚਾਹੋਗੇ? ਨੀਚੇ ਆ ਜਾਓ ਮਾੜਾ ਜਿਹਾ। ਨਵੀਂ ਜ਼ਿੰਮੇਵਾਰੀ ਮਿਲੀ ਹੈ
ਮਹਾਰਾਜਾ ਅਗਰਸੈਨ ਕੀ ਜੈ। ਮੈਂ ਅੱਜ ਅਗਰਵਾਲ ਸਮਾਜ, ਸਾਡੀ ਅਗਰਵਾਲ ਸਭਾ ਸੁਨਾਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਬੰਦੇ ਨੂੰ ਇੱਕ ਸੇਵਾ ਦਾ ਮੌਕਾ ਦਿੱਤਾ ਹੈ। ਮੈਂ ਸਾਰੀ ਅਗਰਵਾਲ ਸਭਾ ਸੁਨਾਮ, ਪੂਰੇ ਸੁਨਾਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੇਰੀ ਕੋਸ਼ਿਸ਼ ਰਹੂਗੀ ਕਿ ਜਿਵੇਂ ਪਹਿਲਾਂ ਸਮਾਜ 'ਚ ਅਸੀਂ ਰੂਟੀਨ 'ਚ ਕੰਮ ਕਰ ਰਹੇ ਹਾਂ ਅਗਰਵਾਲ ਸਮਾਜ ਵਾਸਤੇ, ਪੂਰੀ ਸਭਾ ਵਾਸਤੇ, ਉਸ ਨੂੰ ਉਸ ਤੋਂ ਵੀ ਵਧੀਆ ਸਭ ਦੇ ਸਹਿਯੋਗ ਨਾਲ ਇਸ ਤੋਂ ਵਧੀਆ ਲੈ ਕੇ, ਮਤਲਬ ਇਸ ਤੋਂ ਬਾਅਦ ਕੰਮ ਕਰਾਂਗੇ। ਤੇ ਜਿਹੜੀ ਸਾਡੇ ਅਗਰਵਾਲ ਭਵਨ ਦੀ ਜਿਹੜੀ ਸਾਡੀ ਕਮਜ਼ੋਰੀ ਹੈ ਜਾਂ ਕਮੀ ਰਹੀ ਹੋਈ ਹੈ ਪਿੱਛੇ ਨਾ ਕਿਤੇ ਨਾ ਕਿਤੇ, ਕੋਸ਼ਿਸ਼ ਕਰਾਂਗੇ ਕਿ ਸਾਰੇ ਸਮਾਜ ਨੂੰ ਨਾਲ ਲੈ ਕੇ ਵੀ ਉਹਨੂੰ ਅਸੀਂ ਪੂਰਾ ਕਰਾਂਗੇ। 2 ਸਾਲ ਦਾ ਮੇਰਾ ਟੈਨਿਓਰ ਜਿਹੜਾ ਹੈਗਾ, ਉਹਦੇ ਵਿੱਚ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕਿ ਸਾਰੇ ਸਮਾਜ ਨਾਲ ਅਸੀਂ ਜਾ ਕੇ ਅਗਰਵਾਲ ਭਵਨ ਦਾ ਜਿਹੜਾ ਹੈਗਾ ਨਿਰਮਾਣ ਕੀਤਾ ਜਾਵੇ। ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ।
ਧੰਨਵਾਦ। Sunam Alert ਤੇ ਦੇਖਿਆ ਜਾਵੇ ਜਿਹੜਾ ਹੈਗਾ ਪ੍ਰਧਾਨ ਬਣਨ ਤੋਂ ਬਾਅਦ ਮਹਾਰਾਜਾ ਅਗਰਸੈਨ ਦੀ ਪ੍ਰਤਿਮਾ ਤੇ ਨਤਮਸਤਕ ਹੋਣ ਪਹੁੰਚੇ ਨੇ ਵਿਕਰਮ ਗਰਗ ਵਿੱਕੀ।